ਜਾਦੇ ਤੇ ਜੋਧੇ ਨੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਇੱਕ ਦੂਜੇ ਨੂੰ ਚੈਲੰਜ ਕੀਤਾ ਸੀ ਉਹ।
ਉਹ ਦੋਨੋਂ ਸੂਰਮੇ ਆ ਜਾਂਦੇ ਆ।
ਓ ਕਹਿੰਦੇ ਸੁਰਖਪੁਰੀਆ, ਏ ਆ ਕੀ ਬਣ ਗਿਆ? ਆ ਕਹਿੰਦੇ ਕਬੱਡੀ ਦਾ ਬਰੂਸ ਲੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪਾਂ ਤੁਹਾਡੇ ਲਈ ਹੁਣ ਫਾਈਨਲ ਮੈਚ ਦੇ ਟੌਪ ਰੇਡਾਂ ਤੇ ਟੌਪ ਜੱਫੇ ਲੈ ਕੇ ਆਇਆ ਕਰਾਂਗੇ। ਜਿਹੜੇ ਪੂਰਾ ਫਾਈਨਲ ਮੈਚ ਨਹੀਂ ਦੇਖ ਪਾਉਂਦੇ, ਉਹਨਾਂ ਨੂੰ ਪੂਰਾ ਫਾਈਨਲ ਮੈਚ ਵਰਗਾ ਨਜ਼ਾਰਾ ਪੇਸ਼ ਕਰਿਆ ਕਰਾਂਗੇ। ਉਹਨੂੰ ਤੁਸੀਂ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਹੋ ਸਕਦਾ ਲਾਈਕ ਕਰ ਦਿਆ ਕਰੋ। ਜਿਵੇਂ ਹੁਣ ਬਾਹਰ ਆਸਟ੍ਰੇਲੀਆ ਚੱਲ ਰਹੇ ਆ, ਉੱਥੋਂ ਦੇ ਲੈ ਕੇ ਆਵਾਂਗੇ। ਜੇ ਕੋਈ ਪੰਜਾਬ ਦਾ ਵੀ ਟੌਪ ਮੈਚ ਹੋਊਗਾ ਤਾਂ ਉਹ ਵੀ ਲੈ ਕੇ ਆਇਆ ਕਰਾਂਗੇ। ਚਲੋ ਫਿਰ ਆਜੋ, ਦੇਖੋ ਹੁਣ ਮੈਚ, ਫਿਰ ਲਓ ਨਜ਼ਾਰਾ। ਧੰਨਵਾਦ ਜੀ।
ਨੇ ਤੇ ਹੁਣ ਸੰਧੂਆ, ਜਾਦੇ ਤੇ ਜੋਧੇ ਨੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ, ਆਓ ਕਹਿੰਦੇ YouTube ਤੇ ਇੱਕ ਦੂਜੇ ਨੂੰ ਚੈਲੰਜ ਕੀਤਾ ਸੀ ਉਹ ਸਵਰਨਿਆ, ਉਹ ਚੈਲੰਜ ਦਾ ਫੈਸਲਾ ਹੁਣ ਹੋਊਗਾ, ਹੁਣ ਹੋਊਗਾ।
ਆਓ ਹੁਣ ਹੋਵੇਗਾ ਮੇਰੇ ਵੀਰੋ, ਫਾਈਨਲ ਮੈਚ ਸ਼ੁਰੂ ਹੋਣ ਲੱਗਿਆ ਹੈ। ਉਧਰ ਬਾਲਨ ਕਾਰਪੋਰੇਸ਼ਨ ਦੇ ਵੱਲੋਂ, ਬੱਲ ਭਰਾਵਾਂ ਵੱਲੋਂ ਨੋਟ ਕਰੋ, ਹਰਖੋਵਾਲੀਆ ਮੇਸ਼ੀ 8 ਕਬੱਡੀਆਂ ਪਾਵੇਗਾ, 8 ਕਬੱਡੀਆਂ ਪਾਵੇਗਾ। ਉਹਦਾ ਵਿਰੋਧੀ ਜਾਫੀ ਜੇ ਉਹਨੂੰ ਦੋ ਜੱਫੇ ਲਾ ਗਿਆ ਤਾਂ ਉਹਨੂੰ 4100 ਡਾਲਰ ਦਿੱਤਾ ਜਾਊ। ਜਿਹੜਾ ਮੇਸ਼ੀ ਨੂੰ 8 ਕਬੱਡੀਆਂ ਚੋਂ ਦੋ ਜੱਫੇ ਲਾ ਗਿਆ, 4100 ਡਾਲਰ ਦਿੱਤਾ ਜਾਊ।
ਤੇ ਨਹੀਂ ਫਿਰ ਤੇ ਨਹੀਂ ਫਿਰ 4100 ਡਾਲਰ ਸਵਰਨਿਆ ਮੇਸ਼ੀ ਹਰਖੋ ਵਾਲੀਏ ਦਾ। ਯੰਗ ਦੇ ਤਿੰਨ ਜਾਫੀ, ਜੇ ਕੋਈ ਪਹਿਲਾ ਤਿੰਨ ਜੱਫੇ ਲਾ ਗਿਆ, ਕਿੰਨੇ ਪੈਸੇ ਬੱਸੀ ਸਾਹਿਬ? 1000 ਡਾਲਰ ਜਿਹੜਾ ਉਹਨਾਂ ਵੱਲੋਂ ਹੋ। ਗੁਰਪ੍ਰੀਤ ਸ਼ੋਕਰ ਬਾਈ, ਆਹ ਪਿਆਰ ਬੋਲਦਾ ਤੁਹਾਡਾ, ਇਹ ਸਤਿਕਾਰ ਬੋਲਦਾ ਤੁਹਾਡਾ। ਆਹ ਬੁਲਟ ਦੀ ਕੌਡੀ ਸਵਰਨਿਆ, ਛੇੜ ਕਹਾਣੀ।
ਅੱਜ ਦੇ ਦਿਨ ਦਾ ਫਾਈਨਲ ਮੁਕਾਬਲਾ ਸ਼ੁਰੂ ਹੋ ਗਿਆ ਮੇਰੇ ਵੀਰੋ। ਪਹਿਲੀ ਕਬੱਡੀ ਆਇਆ ਹਰਮਨ ਸਿੰਘ ਬੁਲਟ ਖੀਰਾਵਾਲ ਦੀ ਧਰਤੀ ਦਾ, ਖੇਡ ਮੈਦਾਨ 'ਚ ਪਾਉਣ ਦੇ ਲਈ ਵਧਿਆ ਔਰ ਪਹਿਲੀ ਸਫਲ ਮੇਰੇ ਵੀਰੋ। ਆਓ ਐਕਸ਼ਨ ਹੁੰਦਾ ਭੰਗੜਾ ਮੇਰੇ ਵੀਰੋ, ਖੇਡ ਕਬੱਡੀ ਦਾ, ਉਂਗਲ ਖੜੀ ਹੈ
ਤੇ ਹੈਲੋ ਪਾਲਿਆ, ਤੇਰੇ ਦੋ ਜੱਫੇ HS ਬਾਠ ਪ੍ਰਾਈਵੇਟ ਲਿਮਟਿਡ ਬਾਠਾਂ ਵਾਲੇ ਬਾਠ ਬਾਈ ਸੁੱਖਾ ਤੂਰ, ਉਹਨਾਂ ਵੱਲੋਂ ਦੋ ਜੱਫੇ 500 ਡਾਲਰ ਦੇ ਆ। ਤੇ ਬੁਲਕੋਕੇ ਵਾਲੇ ਰਾਏ ਭਰਾਵਾਂ ਵੱਲੋਂ ਪਾਲਿਆ ਤੇਰੇ ਤਿੰਨ ਜੱਫੇ 300 ਡਾਲਰ, 500 ਡਾਲਰ ਦੇ ਆ। ਆਓ ਜਾਦਾ ਸਰਪੰਚ ਹੈ, ਪਰ ਦੂਜੇ ਪਾਸੇ 4100 ਦੀ ਪਹਿਲੀ ਸਫਲ ਪਾ ਗਿਆ।
ਧਰਤੀ ਦਾ ਰਾਜੂ ਅਗਲੀ ਕਬੱਡੀ ਪਾਉਣ ਦੇ ਲਈ ਸਾਹਮਣੇ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਚਾਰ ਜਾਫੀਆਂ ਚੋਂ ਜਲਾਲਪੁਰੀਆ ਪਾਲਾ ਤੇ ਦੂਜੇ ਬੰਨੇ ਯਾਦਾ ਸਰਪੰਚ ਆ ਸੋਨੀ ਹੈ ਸੀਹਾਂ ਦਾਊਦ ਦੀ ਧਰਤੀ ਦਾ ਮੇਰੇ ਵੀਰੋ। ਹੁੰਦੀ ਬੱਲੇ ਬੱਲੇ, ਹੁੰਦੀ ਕਮਾਲ, ਆਓ ਦੇਖੋ,
ਏ ਖੜਕਾ, ਆਓ ਖੜਕਾ ਦੜਕਾ, ਆਓ ਡਿੱਗਦੀ ਢਹਿੰਦੀ ਜੀ ਜੀ ਕਹਿੰਦੀ ਤੈਨੂੰ ਤੇਰੀ ਹੂਰ ਵੇ ਨਾ ਮਾਰ ਜ਼ਾਲਮਾਂ ਵੇ, ਹੋ ਪੇਕੇ ਤੱਤੜੀ ਦੇ ਦੂਰ। ਇਹ ਮੈਚ ਬਾਲਣ ਕਾਰਪੋਰੇਸ਼ਨ ਵਾਲੇ ਬਾਈ ਮੋਹਨ ਵੀਰ ਬਾਲਣ ਦੇ 3100 ਦੀਆਂ ਪਾ ਗਿਆ ਸੀ ਤਿੰਨ, ਛੇੜ ਕਹਾਣੀ।
ਆਓ 3100 ਦੀਆਂ ਪਾ ਗਿਆ ਪਹਿਲੇ ਮੈਚ ਮੇਰੇ ਵੀਰੋ ਹਰਮਨ।
ਬੁਲਟ ਖੀਰਾਂ ਵਾਲੀਆ ਮੱਲੀਆਂ ਵਾਲਾ। ਆਓ ਲੰਬੜ ਵੇਖਦੇ ਆ ਲੱਕੀ ਸਿੱਧਵਾਂ ਵਾਲੇ ਦਾ ਕੀ ਇਸ਼ਾਰਾ ਹੁੰਦਾ ਹੋਇਆ। ਨੰਬਰ ਕਿੱਧਰ ਆ ਲੱਕੀ ਦੱਸਿਓ। ਇੱਕ ਬੇਨਤੀ ਹੈ, ਜਿਹੜਾ ਰਿਵਿਊ ਵਾਲਾ ਫੈਸਲਾ ਉਹ ਵੀ ਤਿੰਨੋਂ ਰੈਫਰੀ ਫੈਸਲਾ ਕਰਨਗੇ ਜੀ। ਸਿੰਘ ਜੀ ਰਾਏ, ਬਬਲੀ ਰਾਏ, ਜੋਤੀ ਰਾਏ ਔਰ ਜਿੰਦੀ ਰਾਏ ਦਾ ਧੰਨਵਾਦ। ਆਓ ਸਾਹਮਣੇ ਅਗਲੀ ਕਬੱਡੀ ਮਨਜੋਤ ਮਾਛੀਵਾੜਾ ਸਾਹਿਬ ਦੀ ਧਰਤੀ ਦਾ ਮੇਰੇ ਮਿੱਤਰੋ ਖੇਡ ਮੈਦਾਨ 'ਚ ਪਾਉਣ ਦੇ ਲਈ ਵਧਿਆ ਹੋਇਆ ਹੈ।
ਇੱਕ ਪਾਸੇ ਜੋਧਾ ਸੁਰਖਪੁਰੀਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਦੂਜੇ ਪਾਸੇ ਮਨਜੋਤ ਹੈ। ਇੱਕ ਪਾਸੇ ਜੋਧਾ, ਉਹ ਦੂਜੇ ਪਾਸੇ ਮਨਜੋਤ ਹੈ। ਇੱਕ ਪਾਸੇ ਜੋਧਾ ਤੇ ਦੂਜੇ ਪਾਸੇ ਮਨਜੋਤ ਹੈ। ਸੁਣੋ, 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 5100 ਡਾਲਰ ਬਾਲਰਾਂ ਦਾ। ਆਓ ਮੋਹਨਵੀਰ ਬੱਲ ਬਾਈ, ਬੱਲ ਕਾਰਪੋਰੇਸ਼ਨ ਵੱਲੋਂ ਦੋਨੇ ਰੇਡਰਾਂ ਤੇ 5100 ਡਾਲਰ ਹੋ ਗਿਆ ਸੰਧੂਆ। 51 5100, ਛੇੜ ਕਹਾਣੀ।
ਆਓ ਸਾਹਮਣੇ, ਸਾਹਮਣੇ, ਸਾਹਮਣੇ ਯਾਦਾਂ ਮੇਰੇ ਵੀਰੋ ਸੁਰਖਪੁਰੀਆ ਆਇਆ, ਸਿਰੇ ਦਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਮਾਨ ਸਿੰਘ ਪਿਆ ਆ ਬਾਬੇ ਤਰਸੇਮ ਸਿੰਘ ਪੰਡਾਲ ਦਾ ਪੋਤਾ ਹਰਪ੍ਰੀਤ ਬਲਾਸਪੁਰੀ, ਮੌਂਟੀ ਢੀਂਡਸੇ, ਹੋ ਗਿਆਨਪ੍ਰੀਤ ਅਵਤਾਰ ਸਿੰਘ। ਆਓ ਦੇਖ, ਆਓ ਵੇਖ, ਆਓ ਵੇਖ।
ਆਓ ਥਾਪੀ ਨੇ ਦੁਨੀਆ ਹਿਲਾਤੀ। ਸਾਡੇ ਬਾਈ ਮੋਹਨਵੀਰ ਬੱਲ, ਬਾਈ ਦਲਾਵਰ ਬੱਲ, ਆਓ ਕਹਿੰਦੇ ਉਹਨਾਂ ਦੇ ਸਾਰੇ ਯਾਰ ਬੇਲੀ, ਉਹਨਾਂ ਵੱਲੋਂ 5100 ਡਾਲਰ ਦੀ ਆਓ ਪੰਜਵੀਂ ਸੰਧੂਆ ਪੈ ਰਹੀ ਹੈ। ਤੇ ਦੂਜੇ ਪਾਸੇ ਪਾਲਿਆ ਛੇੜ ਮੁੰਡੇ ਨੂੰ, ਇੱਕ ਪਾਸੇ ਜਾਦਾ, ਆਓ ਦੂਜੇ ਪਾਸੇ ਕਲਰ ਵਾਲਾ ਰਵੀ ਹਰਿਆਣੇ ਵਾਲਾ, ਉਹ ਧੱਕੀ ਆਉਂਦਾ, ਉਹ ਤੂਹੀ ਆਉਂਦਾ ਓਏ, ਆਓ ਤੂਹੀ ਆਉਂਦਾ। ਫੈਸਲਾ, ਫੈਸਲਾ।
ਮਦਨ ਗੋਪਾਲ ਦੱਸੀਂ ਕੇਰਾਂ ਕੀ ਫੈਸਲਾ ਨੌਜਵਾਨ, ਤਿੰਨੇ ਰੈਫਰੀ ਫੈਸਲਾ ਕਰਨਗੇ, ਹੋਰ ਕੋਈ ਵੀ ਨਾ ਜਾਵੇ ਪਲੀਜ਼। ਬਾਕੀ ਪਰੇ ਜੋ, ਤਿੰਨੇ ਰੈਫਰੀ ਫੈਸਲਾ ਕਰਨਗੇ।
ਸਾਈਡ ਤੇ ਹੋ ਜਾਓ।
ਬਾਕੀ ਸਾਈਡ ਤੇ ਕਿਰਪਾ ਕਰਕੇ, ਜਿਹੜਾ ਕਮੇਟੀ ਦਾ ਫੈਸਲਾ ਤੇ ਫੈਡਰੇਸ਼ਨ ਦਾ ਜੋ ਵੀ ਰੂਲ ਹੈ।
ਹੋ ਜਾਓ, ਸਾਈਡ ਤੇ ਹੋ ਜਾਓ। ਅੱਜ ਕਹਿੰਦੇ ਆ ਨੰਬਰ ਯਾਦੇ ਦਾ ਹੈ।
ਕਬੱਡੀ ਜਿਹੜੀ ਦੋ ਕਬੱਡੀਆਂ ਬਾਕੀ ਨੇ ਹੁਣ 6100 ਦੀਆਂ। ਬੱਲ ਇਨਕਾਰਪੋਰੇਸ਼ਨ ਵੱਲੋਂ ਮੇਰੇ ਵੀਰੋ, ਬੱਲ ਭਰਾਵਾਂ ਵੱਲੋਂ ਰਵੀ ਕੈਲਰਮ ਵਾਲਾ, ਰਵੀ ਪਾਲਿਆ ਯਾਦਿਆ, 6100 ਡਾਲਰ, 6100 ਡਾਲਰ, 6100 ਡਾਲਰ, 6100 ਡਾਲਰ, 6100।
3.5 ਲੱਖ ਇੰਡੀਆ ਦਾ ਰੁਪਈਆ
ਡਾਲਰ ਦੀ।
ਜਿਓ ਸਾਹਮਣੇ ਕਬੱਡੀ ਪਾਉਣ ਦੇ ਲਈ ਬੁਲਟ ਅੱਗੇ ਹੈ, ਦੋ ਦੋ ਕੌਡੀਆਂ ਬਾਕੀ ਹੈ। ਆਓ ਕਬੱਡੀ ਪਾਉਣ ਦੇ ਲਈ ਖੀਰਾਂ ਵਾਲੀਆ ਬੁਲਟ ਆ, ਇਹ ਆ, ਇਹ ਆ, ਇਹ ਆ, ਇੱਥੇ ਰੱਖ ਓਏ, ਇੱਥੇ ਰੱਖ ਓਏ।
ਬੁਲਟ ਇੱਥੇ ਰੱਖ। ਲਾਸਟ ਕਬੱਡੀ 6100 ਡਾਲਰ ਦੀ, ਅੱਠਵੀਂ ਮੇਰੇ ਵੀਰੋ ਹਰਿਆਣੇ ਵਾਲਾ।
ਬੱਲ ਇਨਕਾਰਪੋਰੇਸ਼ਨ ਵਾਲੇ, ਆਓ ਬਾਈ ਮੋਹਨਵੀਰ ਬੱਲ, ਬਾਈ ਦਲਾਵਰ ਬੱਲ, ਉਹਨਾਂ ਵੱਲੋਂ ਲਾਸਟ ਕਬੱਡੀ 6100 ਡਾਲਰ ਦੀ। ਇੱਕ ਪਾਸੇ ਜਲਾਲਪੁਰੀਆ, ਉਹ ਪਾਲਾ, ਉਹ ਦੂਜੇ ਪਾਸੇ ਕਲਰਨ ਵਾਲਾ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਇੱਕ ਪਾਸੇ ਪਾਲਾ ਹੈ, ਇਹ ਆ ਰਵੀ ਕਲਰਨ ਵਾਲਾ, ਆਓ ਨੰਬਰ ਆਪਣੀ ਟੀਮ ਲਈ ਜੋੜ ਗਿਆ। 6100 ਦੀਆਂ ਅੱਠ, ਸਫਲ ਪਾ ਗਿਆ ਇੱਕ ਜੱਫਾ। ਥੋੜਾ ਬਹੁਤੇ ਤੋਂ ਬਹੁਤਾ ਜਿੰਨਾ ਹੋ ਸਕੇ ਇਹ ਮੁੰਡੇ ਦੇ ਇਲਾਜ ਲਈ ਯੋਗਦਾਨ ਜ਼ਰੂਰ ਪਾਇਓ। ਵਾਹਿਗੁਰੂ ਤੁਹਾਨੂੰ ਕਈ ਹਜ਼ਾਰ ਗੁਣਾ।
ਉਹ ਕਹਿੰਦੇ ਦੂਜੇ ਹਾਫ ਦੀ ਖੇਡ ਖੇਡ ਮੈਦਾਨ ਦੇ ਅੰਦਰ ਕੈਲਰਮ ਵਾਲਾ ਰਵੀ ਤੇ ਜਾਦਾ, ਜਾਦਾ, ਜਾਦਾ। ਓ ਸੁਰਖਪੁਰੀਆ, ਓ ਸੁਰਖਪੁਰੀਆ, ਓ ਕੈਲਰਮ ਵਾਲਾ, ਕੈਲਰਮ ਵਾਲਾ, ਓ ਬੱਲੇ, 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 ਓ ਬੱਲੇ, ਬੱਲੇ ਆ। ਐਨ ਕਹਿੰਦੇ ਬੱਲੇ, ਬੱਲੇ ਦੇ ਵਿੱਚ ਬੈਠਾ ਮਾਝੇ ਵਾਲਾ ਜੱਟ ਮੈਚ ਲਾਈਵ ਤੱਕ ਰਿਹਾ। ਉਹ ਕਬੱਡੀ ਕਹਿੰਦੇ ਮਨ ਸਿੰਘ ਦੁਲਟ ਦੀ, ਕਬੱਡੀ ਦਾ ਬਰੂਸ ਲੀ, ਜੋਧਾ ਕਹਿੰਦੇ ਸੁਰਖਪੁਰੀਆ। Number, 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 number bullet ਦਾ।
ਵੀ ਮੁੰਡਾ ਜਿਹੜਾ ਸਿਰੇ ਲਾਈ ਜਾਂਦਾ ਹੈ ਔਰ ਬਾਹਲੀ ਜਾਨ ਹੈ, ਜਿਵੇਂ ਮਨ ਸਿੰਘ ਦੁਲਤ ਦੇ ਵਿੱਚ, ਇਵੇਂ ਐਸ ਗੱਭਰੂ ਦੇ ਵਿੱਚ ਵੀ ਪੂਰੀ ਜਾਨ ਹੈ ਇਸ ਵੇਲੇ। ਹੁਣ ਵੇਖਦਾ ਇਸ ਗੱਭਰੂ ਦੀ ਪਾਈ ਹੋਈ ਰੇਡ ਦੇ ਉੱਪਰ ਕਿਹੜਾ ਜਾਫੀ ਜਿਹੜਾ ਜੱਫਾ ਲਾਉਂਦਾ। ਆਓ ਜਾ ਸਾਹਮਣੇ ਮੈਨੂੰ ਲੱਗਦਾ, ਆਓ ਬੱਲੇ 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 ਹੋਈ ਪਈ ਆ ਇਹ, ਆਓ ਬੱਲੇ ਗੱਭਰੂਓ, ਆਓ।
ਉਹ ਕਹਿੰਦੇ ਬੱਲੇ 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 ਬੱਲੇ। ਉਹ ਕਹਿੰਦੇ ਸੀਹਾਂ ਦਾ ਦਵਾਲਾ, ਉਹ ਕਹਿੰਦੇ ਸੀਹਾਂ ਦਾ ਦਵਾਲਾ, ਉਹ ਕਹਿੰਦੇ
1100 ਮੋਹਨਵੀਰ ਸਿੰਘ ਜੀ, 1100 ਡਾਲਰ, 1100 ਡਾਲਰ ਇਸ ਜਾਫੀ ਵਾਸਤੇ ਜਿਹਨੇ ਜੱਫਾ ਨਾ ਠੋਕ ਕੇ ਲਾਇਆ ਹੈ।
ਐਨ ਕਹਿੰਦੇ ਸਿਰਾ ਕਰਵਾ ਦਿੱਤਾ ਹੈ।
ਸੋਨੀ ਸੀਹਾਂ ਦੌਦ ਵਾਲਾ।
ਸੋਨੀ ਸੀਹਾਂ ਦੌਦ ਵਾਲਾ 1100 ਡਾਲਰ।
ਸੋਹਣਿਆ।
ਓ ਆ ਕੀ ਬਣ ਗਿਆ, ਕੀ ਬਣ ਗਿਆ? ਓਏ ਆ ਕੀ ਬਣ ਗਿਆ? ਆ ਕਹਿੰਦੇ ਕਬੱਡੀ ਦਾ ਬਰੂਸ ਲੀ, ਜੋਧਾ, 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 ਸੁਰਖਪੁਰੀਆ, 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 ਓ ਸੁਰਖਪੁਰੀਆ। ਵਾਹ ਸੋਹਣਿਆ, ਕਮਾਲ ਕਰ ਦਿੱਤੀ ਹੈ।
ਵਾਹ, ਇਹ ਨੌਜਵਾਨ ਫਿਰ ਉਹੀ ਹੋਆ ਕਿ ਮੇਰੀ ਖੁੱਲ੍ਹ ਗਈ ਪਟਕ ਦੇ ਕੇ ਅੱਖ ਨੀ, ਗਲੀ ਦੇ ਵਿੱਚੋਂ ਕੌਣ ਲੰਘਿਆ। ਅੱਗੇ ਲੰਘਦਾ ਜਹਾਨੇ ਤੋਂ ਲੱਖ ਨੀ, ਕਦੀ ਪੁੱਟ ਕੇ ਨਾ ਵੇਖੀਂ ਅੱਖ ਨੀ। ਆਓ ਵੇਖੋ ਸਾਹਮਣੇ ਪੁਆਇੰਟ ਰੇਡਰ ਦਾ ਹੋ
ਓ ਸਾਹਮਣੇ।
ਬਲਰਾਜ ਸਿੰਘ ਜੀ ਤੇਜਾ।
ਨੰਬਰ ਕਹਿੰਦੇ ਕੈਲਰਮ ਵਾਲੇ ਰਵੀ ਦਾ 1100 ਡਾਲਰ ਦਾ ਹੋਵੇਗਾ, 1100 ਡਾਲਰ ਦਾ ਹਰ ਇੱਕ ਜੱਫਾ। ਉਹ ਕਹਿੰਦੇ ਹਰ ਇੱਕ ਜੱਫਾ 1100, 1100, 1100, 1100, 1100, 1100। ਆ ਤਾਂ ਮੇਸ਼ੀ ਆ, ਆ ਤਾਂ ਹਰਖੋਵਾਲ ਦਾ ਮੇਸ਼ੀ ਆ। ਬਹੁਤ ਸੋਹਣਿਆ, ਕਮਾਲ ਕਰ ਦਿੱਤੀ ਹੈ।
ਬਹੁਤ ਧੰਨਵਾਦ। ਲਓ ਉਧਰਲੇ ਪਾਸੇ ਰਵੀ ਦੀ ਪਈ ਹੋਈ ਰੇਡ। ਹੁਣ ਵੇਖਦੇ ਆ ਵੀ ਕਿਹੜਾ ਨੌਜਵਾਨ, ਆਓ ਕੌਣ ਗੁੱਟ ਫੜਦਾ, ਆਓ ਬਿਜਲੀ ਬੋਰਡ ਦੇ ਕਰੰਟ ਵਾਂਗੂ ਨੌਜਵਾਨ ਕੌਣ ਚਿੰਬੜਦਾ। ਆਓ ਯਾਦਾ, ਆਓ ਯਾਦਾ, ਦੂਜੇ ਪਾਸੇ ਰਵੀ, ਉਹ ਦੋਨੋਂ ਸੂਰਮੇ ਆ।
ਓ ਕਹਿੰਦੇ ਸੁਰਖਪੁਰੀਆ, ਓ ਕਹਿੰਦੇ ਸੁਰਖਪੁਰੀਆ।
ਆ ਜੋ ਕਹਿੰਦਾ ਵਾਸਤੇ ਇਧਰਲੇ ਪਾਸੇ ਇਹ ਸਪੈਸ਼ਲ ਪ੍ਰਾਈਜ਼ ਆਇਆ ਹੈ, ਤੇਰੀ ਖੇਡ ਤੋਂ ਖੁਸ਼ ਹੋ ਕੇ। ਉਧਰਲੇ ਪਾਸੇ ਵੀ ਨੌਜਵਾਨ ਦੁਨੀਆ ਦਾ, ਉਹ ਦੁਨੀਆ ਦਾ, ਉਹ ਦੁਨੀਆ ਦਾ, ਉਹ ਦੁਨੀਆ ਦਾ ਸੁਪਰ ਕਬੱਡੀ ਪਾ ਰਿਹਾ ਹੈ।
ਓ ਜਲਾਲਪੁਰੀਆ ਪਾਲਾ, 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 ਪਾਲਾ। ਓ ਪਾਲਾ।
ਸੁਪਰ ਹੈ।
ਪਰ ਕੋਟੜਾ ਭੜੀ ਵਾਲਾ ਰਾਜੂ ਹੈ। ਨੰਬਰ ਕਹਿੰਦੇ ਕੋਟੜੇ ਭੜੀ ਵਾਲੇ ਰਾਜੂ ਦਾ, ਪਰ ਜਲਾਲਪੁਰੀਆ ਪਾਲਾ।
ਜੇਕਰ ਪਾਲੇ ਨੇ ਜੱਫਾ ਨਾ ਲਾਇਆ ਤੇ 250-250 ਡਾਲਰ ਹੋ ਜਾਵੇਗਾ, ਜਿਹੜਾ ਐਚ.ਐਸ. ਬਾਠ ਵਾਲੇ ਵੱਲੋਂ ਲੱਗਿਆ ਹੋਇਆ। ਉਹ ਸਾਹਮਣੇ ਕਹਿੰਦੇ ਕਬੱਡੀ ਖੇਡ ਮੈਦਾਨ ਦੇ ਅੰਦਰ ਕੈਲਰਮ ਵਾਲਾ ਰਵੀ ਤੇ ਇੱਧਰ ਦੇਖਾਂਗੇ ਖੇਡ ਮੈਦਾਨ ਦੇ ਅੰਦਰ ਉਹ ਜਲਾਲਪੁਰੀਆ।
ਸਟਾਰ।
ਜਲਾਲਪੁਰੀਆ, ਜਲਾਲਪੁਰੀਆ, ਜਲਾਲਪੁਰੀਆ,
ਰਵੀ ਕੈਲਰਮ ਦੀ ਰੰਧਾਵੇ, ਵੇਖ ਸਾਹਮਣੇ ਕੌਣ।
ਉਹ ਕਹਿੰਦੇ ਕੈਲਰਮ ਵਾਲੇ ਰਵੀ ਦੀ ਕਬੱਡੀ ਪਈ ਹੋਈ ਆ ਸਾਹਮਣੇ ਚਾਰ। ਉਹ ਕਹਿੰਦੇ ਜਾਦਾ ਸਰਪੰਚ, ਉਹ ਜਾਦਾ ਸਰਪੰਚ, ਉਹ ਜਾਦਾ ਸਰਪੰਚ, ਉਹ ਜਾਦਾ ਸਰਪੰਚ, ਉਹ ਜਾਦਾ ਸਰਪੰਚ, ਮੁੰਡਾ ਸਰਪੰਚਾਂ ਦਾ। ਉਹ ਵਾਹ ਜਾਦਿਆ, ਵਾਹ ਜਾਦਿਆ, ਕਮਾਲ ਕਰਤੀ ਐ। ਮੋਹਨਵੀਰ ਬੱਲ, ਅਵਤਾਰ ਸਿੰਘ ਬੱਲ ਦਾ ਪੁੱਤ। ਆਹ ਕੀ ਬਣ ਗਿਆ, ਕੀ ਬਣ ਗਿਆ?
ਹਟ ਜਾਓ ਪਿੱਛੇ।
ਆਹ ਕੀ ਬਣ ਗਿਆ, ਕੀ ਬਣ ਗਿਆ, ਆਹ ਕੀ ਬਣ ਗਿਆ ਓਏ, ਆਹ ਕੀ ਬਣ ਗਿਆ? ਸਰਪੰਚ ਵਰਗੇ, ਮੁਨਸ਼ੀ ਵਰਗੇ ਬੈਠੇ ਆ, ਐਨ ਯਾਰਾਂ ਦੇ ਯਾਰ। ਤੇ ਉਧਰ ਕਬੱਡੀ ਕਹਿੰਦੇ ਖੇਡ ਮੈਦਾਨ ਦੇ ਅੰਦਰ ਮਨ ਸਿੰਘ ਦੁਲਟ, ਮਨ ਸਿੰਘ ਦੁਲਟ ਕਬੱਡੀ ਪਾ ਰਹੇ ਐ, ਪਰ ਨੰਬਰ ਮੀਰੀ ਪੀਰੀ ਕਬੱਡੀ ਕਲੱਬ ਦਾ, ਸ਼ੀਹਾਂ ਦੌਦ ਵਾਲੇ ਸੋਨੀ ਦਾ ਨੰਬਰ ਹੈ। ਕਬੱਡੀ ਖੇਡ ਮੈਦਾਨ ਦੇ ਅੰਦਰ ਨੰਬਰ ਕਹਿੰਦੇ ਬੁਲਟ ਦਾ ਤੇ ਕੋਟਲਾ ਭੜੀ ਵਾਲਾ ਰਾਜੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸਾਹਮਣੇ ਚਾਰ, ਚਾਰਾਂ ਚੋਂ ਸ਼ੀਹਾਂ ਦੌਦ ਵਾਲਾ, ਸ਼ੀਹਾਂ ਦੌਦ ਵਾਲਾ ਸੋਨੀ, ਉਹ ਕਰਦਾ ਹੋਇਆ ਕਮਾਲ। ਉਹ ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ। 1100 ਡਾਲਰ ਦਾ ਜੱਫਾ, ਬੱਲ ਇਨਕਾਰਪੋਰੇਸ਼ਨ, ਸਾਡਾ ਵੀਰ ਮੋਹਨ ਵੀਰ ਬੱਲ।
ਅੱਜ ਆਸਟ੍ਰੇਲੀਆ ਦੇ ਵਿੱਚ ਨਹੀਂ, ਸਾਰੀ ਦੁਨੀਆ ਦੇ ਵਿੱਚ। ਆਹ ਵੇਖੋ ਸਾਹਮਣੇ ਅਗਲੀ ਕਬੱਡੀ ਪਈ ਹੋਈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਉਧਰਲੇ ਪਾਸੇ ਸੁਖਰਾਜ ਰੋਮਾਣਾ ਕਹਿੰਦਾ ਸਾਡੀ ਕਲੱਬ ਵੱਲੋਂ ਏ ਹਟ ਜਾਓ ਪਿੱਛੇ। ਵਾਹ।
ਐਨ ਕੈਲਰਮ ਵਾਲਾ ਰਵੀ, ਕੈਲਰਮ ਵਾਲੇ ਰਵੀ ਦੇ ਲਈ ਹੈ। ਉਧਰ ਭੱਟੀ ਕੰਸਟਰਕਸ਼ਨ ਦਾ ਵੀ ਧੰਨਵਾਦ ਹੈ। ਮੌਂਟੀ ਬਹਿਣੀਵਾਲ ਸਾਡਾ ਵੀਰ, ਪਾਲੇ ਦਾ ਕਹਿੰਦਾ ਜੱਫਾ 500 ਡਾਲਰ ਦਾ, 500 ਡਾਲਰ ਦਾ। ਨਾਲ ਸਾਡਾ ਵੀਰ ਹੈ। ਉਹ ਦੇਖਾਂਗੇ ਸਾਹਮਣੇ ਕਬੱਡੀ ਤੇ ਛੰਨੋ, ਛੰਨੋ, ਪਰ ਆ ਕਹਿੰਦੇ ਸੁਰਖਪੁਰੀਆ ਜਾਦਾ।
ਰੰਧਾਵਿਆ, ਇਹ ਦਿਮਾਗੀ ਖਿਡਾਰੀ ਆ, ਇਹਨੂੰ ਜਾਦਾ ਕਹਿੰਦੇ ਆ ਕਈ ਇਹਨੂੰ।
ਮੇਲਾ ਤਕੜਾ, ਮੇਲਾ ਸਿਰੇ ਦਾ, ਮੇਲਾ ਟੌਪ ਦਾ, ਮੇਲਾ ਕਹਿੰਦੇ ਮੀਰੀ ਪੀਰੀ ਕਬੱਡੀ ਕਲੱਬ ਵਾਲਿਆਂ ਦਾ ਵੱਡਾ ਮੇਲਾ। ਉਹ ਸਾਹਮਣੇ ਕਹਿੰਦੇ ਛੰਨੋ ਦੀ ਟਰਾਈ ਤੇ ਕਬੱਡੀ ਕਹਿੰਦੇ ਬੁਲਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਉਹ ਕਹਿੰਦੇ ਸਿਰਾ ਹੋ ਗਿਆ ਗੋਪੀ ਸ਼ੋਕਰ ਦਾ, ਕਾਲੇ।
ਜਾਫੀ ਸਾਡਾ ਸਰਪੰਚ ਸੁਰਖਪੁਰੀਆ, ਮੀਰੀ ਪੀਰੀ ਕਬੱਡੀ ਕੱਪ ਦਾ।
ਕੌਣ ਨਿਕਲਿਆ ਰੇਡਰ ਬੈਸਟ? ਪਤਾ ਹੀ ਨਹੀਂ।